ਸਤਿ ਸ਼੍ਰੀ ਅਕਾਲ ਦੋਸਤੋ, PUNJAB ਖ਼ਬਰ ਚੌਵੀ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਇੱਕ ਫਿਲਮ ਬਾਲੀਵੁੱਡ ਇੰਡਸਟਰੀ ਜੋ ਕਿ ਇਸ ਟਾਈਮ ਪੂਰਾ ਵਰਲਡ ਵਾਈਡ ਆਪਣੇ ਜੋ ਪੈਰ ਆ ਬੜੀ ਅੱਛੀ ਤਰ੍ਹਾਂ ਪਸਾਰ ਰਹੀ ਹੈ। ਲੋਕਾਂ ਨੂੰ ਦੁਬਾਰਾ ਉਹ ਪੰਜਾਬੀ ਫਿਲਮਾਂ ਦਾ ਜੋ ਮਾਹੌਲ ਹੈ, ਜੋ ਇੱਕ ਸ਼ੌਂਕ, ਇੱਕ ਜਜ਼ਬਾ ਹੁੰਦਾ ਸੀ ਦੇਖਣ ਦਾ, ਉਹ ਦੁਬਾਰਾ ਮੁੜ ਜੋ ਪੰਜਾਬੀ ਫਿਲਮ ਇੰਡਸਟਰੀ ਵਿੱਚ ਦੁਬਾਰਾ ਤੋਂ ਆ ਗਿਆ ਕਿ ਅੱਜ ਇੱਕ ਫਿਲਮ ਜਿਹਦਾ ਅਸੀਂ ਪ੍ਰਮੋਸ਼ਨ ਲਈ ਆਏ ਹਾਂ ਕਿ ਵੱਡਾ ਘਰ। ਜਿਸ ਤਰ੍ਹਾਂ ਨਾਮ ਹੈ ਵੱਡਾ ਘਰ, ਉਸ ਤਰ੍ਹਾਂ ਹੀ ਇਹਦੀ ਜਿਹੜੀ ਸਟੋਰੀ ਉਹ ਕਿਸ ਤਰ੍ਹਾਂ ਦੀ ਹੈ, ਗੱਲਬਾਤ ਕਰਾਂਗੇ ਇਸ ਫਿਲਮ ਦੇ ਜੋ ਹੀਰੋ ਨੇ ਜੋਬਨਪ੍ਰੀਤ ਸਿੰਘ ਜੀ ਸਾਡੇ ਨਾਲ ਬੈਠੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਜੋਬਨਪ੍ਰੀਤ ਜੀ, ਫਿਲਮ ਦਾ ਜੋ ਨਾਮ ਹੈ ਵੱਡਾ ਘਰ, ਵੱਡਾ ਘਰ ਸੁਣਦੇ ਹੀ ਹੁੰਦਾ ਕਿ ਵੱਡਾ ਕੁਝ ਖਾਸ, ਕੁਝ ਵੱਡਾ।
ਹਾਂਜੀ ਹਾਂਜੀ ਹਾਂਜੀ।
ਇਹ ਵੱਡਾ ਘਰ ਕਿਹਨੂੰ ਕਿਹਾ ਗਿਆ? ਕੋਈ ਬਹੁਤ ਵੱਡੀ ਹਵੇਲੀਆਂ ਨੂੰ ਵੱਡਾ ਘਰ ਕਿਹਾ ਗਿਆ ਜਾਂ ਇੱਕ ਪਰਿਵਾਰ ਨੂੰ ਵੱਡਾ ਘਰ ਕਿਹਾ ਗਿਆ?
ਦੇਖੋ ਜੀ, ਵੱਡਾ ਘਰ ਬਹੁਤ ਵੱਡੀ ਹਵੇਲੀ ਨਹੀਂ ਹੁੰਦੀ। ਵੱਡਾ ਘਰ ਉਹ ਹੁੰਦਾ ਚਾਹੇ ਉਹਦੀ ਜਿਹੜੀ ਬਿਲਡਿੰਗ ਆ ਉਹ ਛੋਟੀ ਹੋਵੇ, ਪਰ ਉਹਦੇ ਵਿੱਚ ਉਹਦੇ ਮਾਂ ਪਿਓ, ਭੈਣ ਭਰਾ, ਸਾਰੀ ਰਿਸ਼ਤੇਦਾਰ, ਜੋ ਵੀ ਮਤਲਬ ਜੋ ਵੀ ਪਰਿਵਾਰਕ ਇੱਕ ਮੈਂਬਰ ਹੁੰਦਾ ਨਾ, ਇਕੱਠੇ ਰਹਿੰਦੇ ਹੋਣ ਮਿਲ ਕੇ ਪਿਆਰ ਨਾਲ, ਲੜਾਈ ਨਾ ਹੁੰਦੀ ਹੋਵੇ ਆਪਸ ਵਿੱਚ, ਉਹਨੂੰ ਵੱਡਾ ਘਰ ਕਿਹਾ ਗਿਆ।
ਅੱਜ ਦੇ ਦੌਰ ਵਿੱਚ ਜੋ ਨੌਜਵਾਨਾਂ ਨੂੰ ਬਾਹਰ ਜਾਣ ਦਾ ਬਹੁਤ ਸ਼ੌਂਕ ਹੈ ਤੇ ਅ, ਅਕਸਰ ਦੇਖਿਆ ਗਿਆ ਕਿ ਪਿੰਡਾਂ ਦੇ ਪਿੰਡ ਵੀ ਖਾਲੀ ਨੇ, ਉਹ ਘਰ ਬਿਲਕੁਲ ਖਾਲੀ ਨੇ।
ਹਾਂਜੀ ਹਾਂਜੀ।
ਇੰਨੀ ਦੌੜ ਜਿਹੜੀ ਹੈ ਬਾਹਰ ਵਿਦੇਸ਼ ਜਾਣ ਦੀ ਨੌਜਵਾਨਾਂ 'ਚ ਲੱਗੀ ਹੋਈ ਹੈ, ਉਹ ਵੱਡੇ ਵੱਡੇ ਘਰ, ਵੱਡੀਆਂ ਵੱਡੀਆਂ ਹਵੇਲੀਆਂ ਸੁੰਨੀਆਂ ਪਈਆਂ ਨੇ।
ਹਾਂਜੀ।
ਕੀ ਇਸ ਚੀਜ਼ ਦੀ ਥੀਮ ਨੂੰ ਲੈ ਕੇ ਵੀ ਇਸ ਫਿਲਮ ਦੇ ਵਿੱਚ ਕੁਝ ਪ੍ਰਦਰਸ਼ਿਤ ਕੀਤਾ ਗਿਆ?
ਜਦੋਂ ਪੰਜਾਬ ਦੇ ਵਿੱਚ ਕੀ ਆ ਦੌਰ ਚੱਲਦਾ, ਆਈਲੈਟਸ ਆ ਗਿਆ, ਬਾਹਰ ਚਲੇ ਗਏ, ਤਾਂ ਬਾਹਰ ਜਾਣ ਨਾਲ ਬੱਚੇ ਬਾਹਰ ਚਲੇ ਗਿਆ ਤਾਂ ਉਹ ਬਾਹਰ ਜਾ ਕੇ ਕੰਮ ਕਰਦੇ ਨੇ। ਬਾਹਰ ਦੀ ਇਕੋਨਮੀ ਤਕੜੀ ਆ ਆਪਣੇ ਨਾਲੋਂ, ਠੀਕ ਆ, ਇਕੋਨਮੀ ਤਕੜੀ ਆ, ਉੱਥੇ ਦਾ ਵਾਤਾਵਰਨ ਆਪਣੇ ਨਾਲੋਂ ਬਹੁਤ ਬੈਟਰ ਆ, ਹੈ ਨਾ, ਉੱਥੇ ਸਫਾਈ ਬਹੁਤ ਆ। ਬੱਚੇ ਜਿਹੜੇ ਯੰਗ ਏਜ ਦੇ ਵਿੱਚ ਜਾਂਦੇ ਨੇ, ਉਹਨਾਂ ਦਾ ਦਿਲ ਲੱਗ ਜਾਂਦਾ ਉੱਥੇ, ਹੈ ਨਾ। ਚਲੋ ਪਲੱਸ ਟੂ ਕਰਕੇ ਗਿਆ, ਦਿਲ ਲੱਗ ਗਿਆ, ਚਲੋ ਸਟਰਗਲ ਕੀਤੀ, ਸਟਰਗਲ ਇੱਥੇ ਵੀ ਕਰਦੇ ਆ, ਉੱਥੇ ਕਰ ਲੈਂਦੇ ਆ, ਚਾਰ ਪੈਸੇ ਵਧੀਆ ਬਣ ਜਾਂਦੇ ਆ, ਇੱਥੇ ਬਣਾ ਦਿੰਦੇ ਨੇ, ਘਰ ਬਣਾ ਦਿੰਦੇ ਨੇ ਵੱਡੇ, ਪਰ ਉੱਥੇ ਰਹਿੰਦਾ ਕੋਈ ਨਹੀਂ। ਜੇ ਸਾਡਾ ਯੂਥ ਇੱਥੇ ਰਹੂਗਾ, ਪੜ੍ਹਾਈ ਕਰੂਗਾ, ਆਫੀਸਰ ਬਣੂਗਾ, ਸਾਡੀ ਦੇਸ਼ ਦੇ ਵਿੱਚ ਚੰਗੇ ਮੰਤਰੀ ਆਉਣਗੇ, ਚੰਗੇ ਅਫਸਰ ਆਉਣਗੇ, ਤਾਂ ਸਾਡੀ ਇਕੋਨਮੀ ਵੀ ਤਕੜੀ ਹੋਊਗੀ। ਜੇ ਸਾਡਾ ਯੂਥ ਹੀ ਬਾਹਰ ਚਲਿਆ ਗਿਆ ਤਾਂ ਸਾਡੇ ਦੇਸ਼ 'ਚ ਰਹੂਗਾ ਕੀ? ਹੁਣ ਇਹੀ ਗੱਲ ਇੱਕ ਘਰ 'ਤੇ ਲਾ ਲਓ, ਘਰ ਇੱਕ ਪੰਜਾਬ ਆ, ਮਤਲਬ ਪੰਜਾਬ ਆ ਇੱਕ ਘਰ 'ਤੇ ਆਪਾਂ ਐਗਜ਼ਾਮਪਲ ਲੈਂਦੇ ਹਾਂ।
ਜੀ
ਘਰ ਦੇ 'ਚ ਦੋ ਬੱਚੇ ਨੇ, ਦੋਨੇ ਬਾਹਰ ਚਲੇ ਗਏ, ਘਰ ਤਰੱਕੀ ਕਰੂਗਾ? ਚੁੱਲ੍ਹੇ 'ਤੇ ਕੱਕਾ ਹੋ ਕੇ ਆਉਂਦਾ।
ਬਿਲਕੁਲ ਜੀ, ਬਿਲਕੁਲ।
ਤੇ ਉਹੀ ਹਾਲ ਪੰਜਾਬ ਦਾ। ਹੁਣ ਪੰਜਾਬ ਦੇ ਵਿੱਚੋਂ ਜਿੰਨਾ ਯੂਥ ਬਾਹਰ ਗਿਆ, ਹੁਣ ਪੰਜਾਬ ਦੇ ਵਿੱਚ ਕੰਮ ਕਿਹਨੇ, ਯੂਥ ਕਿੱਥੇ ਰਹਿ ਗਿਆ ਫਿਰ? ਸਾਰਾ ਤਾਂ ਬਾਹਰ ਚਲਿਆ ਗਿਆ।
ਪੰਜਾਬ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਕਿ ਜਿਹੜੀ ਫਿਲਮ ਇੰਡਸਟਰੀ ਹੈ, ਜੋ ਫਿਲਮਾਂ ਨੇ, ਉੱਥੋਂ ਇੱਕ ਯੂਥ ਬੜਾ ਅੱਛਾ ਕੋਈ ਮੈਸੇਜ ਲੈ ਕੇ ਜਾਂਦਾ, ਉਹ ਚਾਹੇ ਮੈਸੇਜ ਉਹਨਾਂ ਨੂੰ ਨੈਗੇਟਿਵ ਸਾਈਡ ਲੈ ਕੇ ਜਾਵੇ, ਚਾਹੇ ਪੋਜ਼ੀਟਿਵ ਸਾਈਡ ਲੈ ਕੇ ਜਾਵੇ।
ਹਾਂਜੀ। ਹੂੰ।
ਇਸ ਫਿਲਮ ਦੇ ਵਿੱਚ ਕੁਛ ਇੱਦਾਂ ਦਾ ਕਿਹੜਾ ਮੈਸੇਜ ਹੈ ਜਿਹਦੇ ਜਿਹਦੇ ਨਾਲ ਯੂਥ ਜਿਹੜਾ ਵਾ ਉਹ ਸਥਿਰ ਰਹਿ ਸਕੇ?
ਇਹਦੇ ਵਿੱਚ ਜੀ ਦੇਖੋ ਕੋਸ਼ਿਸ਼ ਕੀਤੀ ਗਈ ਆ ਵੀ ਉਹ ਪੰਜਾਬ ਨਾਲ ਜੋੜਨ ਦੀ, ਕਿ ਪੰਜਾਬ ਦੇ ਵਿੱਚ ਵੀ ਆਪਦੇ ਪੇਰੈਂਟਸ ਦੀ ਕਦਰ ਕੀਤੀ ਜਾਵੇ, ਪਰ ਆਪਦੇ ਤੁਹਾਡੇ ਪੇਰੈਂਟਸ ਨੂੰ ਚਾਹੀਦਾ ਕੀ ਆ ਬੇਸਿਕਲੀ। ਆਪਾਂ ਜੇ ਕਹਿ ਲਓ ਮੈਨੂੰ ਲੋੜ ਆ, ਮੈਨੂੰ ਲੋੜ ਹੈਗੀ ਆ ਪੈਂਟ ਦੀ, ਠੀਕ ਆ, ਮੈਨੂੰ ਕੋਈ ਟੋਪੀ ਪਵਾਈ ਜਾਵੇ, ਉਹ ਨਾ ਕਰੀਏ ਆਪਾਂ।
ਜੀ।
ਆਪਾਂ ਜੇ ਲੋੜ ਪੈਂਟ ਤਾਂ ਪੈਂਟ ਹੀ ਲੈ ਕੇ ਦਈਏ, ਉਹ ਉਹਦੇ 'ਚ ਜ਼ਿਆਦਾ ਖੁਸ਼ੀ ਆ। ਸੋ ਜਿਹੜੇ ਬੰਦੇ ਨੂੰ ਜੋ ਚੀਜ਼ ਦੀ ਲੋੜ ਆ, ਉਹਨੂੰ ਉਹੀ ਦੇਵੋ, ਧੱਕਾ ਨਾ ਕਰੋ। ਆਪਦੀ ਆਪਦੀ ਜਿਹੜੀ ਉਹ ਥਿੰਕਿੰਗ ਆ ਨਾ, ਉਹ ਨਾ ਥੋਪੋ ਕਿਸੇ ਉੱਪਰ।
ਜੋਬਨਪ੍ਰੀਤ ਜੀ, ਤੇਰਾਂ ਦਸੰਬਰ ਨੂੰ ਫਿਲਮ ਰਿਲੀਜ਼ ਹੋ ਰਹੀ ਹੈ ਵਰਲਡ ਵਾਈਡ ਸਿਨੇਮਾ 'ਚ, ਤੇ ਦਰਸ਼ਕਾਂ ਨੂੰ ਕੀ ਤੁਸੀਂ ਮੈਸੇਜ ਦਓਗੇ ਕਿ ਫਿਲਮ?
ਹਾਂਜੀ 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 ਇਹੀ ਕਹਿਣਾ ਚਾਹੁੰਦਾ ਇਹੀ ਕਹਿਣਾ ਚਾਹੁੰਦਾ ਕਿ ਜ਼ਰੂਰ ਦੇਖੋ, ਤੇਰਾਂ ਦਸੰਬਰ ਨੂੰ ਸਿਨੇਮੇ ਘਰਾਂ ਜਾਓ। ਤੁਹਾਡੀ ਆਪਣੀ ਫਿਲਮ ਆ, ਤੁਹਾਡਾ ਆਪਣਾ ਜੋਬਨ ਆ, ਤੁਸੀਂ ਜ਼ਰੂਰ ਦੇਖੋ ਇੱਕ ਵਾਰੀ ਜਾ ਕੇ।
ਘਰ ਵੀ ਵੱਡਾ ਹੈ ਐਂਡ ਪਰਿਵਾਰ ਵੀ ਬਹੁਤ ਵੱਡਾ ਹੈ। ਇਹਦੇ ਵਿੱਚ ਇੱਕ ਤੁਸੀਂ ਕਹਿ ਰਹੇ ਹੋ ਕਿ ਆਪਾਂ ਪੈਰੋਡੀ ਯੂਜ਼ ਕੀਤੀ ਹੈ ਜਾਂ ਫਿਰ ਸੈਟਾਇਰ ਯੂਜ਼ ਕੀਤਾ ਹੈ ਕਿ ਵੱਡਾ ਘਰ, ਜਿੰਨਾ ਮਰਜ਼ੀ ਘਰ ਵੱਡਾ ਹੋਵੇ, ਉਹਦੇ ਵਿੱਚ ਪਰਿਵਾਰ ਦੇ ਦਿਲ ਇੱਕ ਦੂਸਰੇ ਲਈ ਵੱਡੇ ਨਾ ਹੋਣ ਤਾਂ ਉਹ ਘਰ ਬਹੁਤ ਛੋਟਾ ਹੈ। You know ਦੂਸਰੇ ਬੱਚਿਆਂ ਨਾਲ ਕਿਵੇਂ ਉਹਨਾਂ ਨੂੰ ਬਾਹਰ ਹੀ ਕਿੱਦਾਂ ਦੀ ਟਰੀਟਮੈਂਟ ਮਿਲਦੀ ਹੈ, ਜੋ ਬਹੁਤ ਸਾਰੇ ਘਰਾਂ ਦੀ ਕਹਾਣੀ ਵੀ ਹੁੰਦੀ ਹੈ, ਉਹ ਉਹਦੇ ਨਾਲ ਕਿੱਦਾਂ ਫਾਈਟ ਕਰਨਾ, ਉਹਦੇ ਨਾਲ ਮਤਲਬ you know weather ਕਿ ਤੁਸੀਂ ਗੁਰਦੁਆਰੇ ਜਾ ਕੇ ਵਾਹਿਗੁਰੂ 'ਤੇ ਯਕੀਨ ਕਰਕੇ ਆਪਣਾ ਆਪਣੀ ਫਾਈਟ ਆਪਣੇ ਲਈ ਕਰਨੀ ਹੈ ਜਾਂ ਫਿਰ ਤੁਸੀਂ you know ਆਪਣੇ ਬੱਚਿਆਂ ਨਾਲ ਹੀ ਕਰਨੀ ਹੈ।
ਜੀ
ਸੋ ਬੇਸਿਕਲੀ ਉਹਨਾਂ ਦੀ ਸਟੈਪ ਬਾਈ ਸਟੈਪ ਜਰਨੀ ਹੈ। ਐਂਡ ਅਸੀਂ, ਮੈਂ ਤਾਂ ਜੋਬਨ, ਉਹਨਾਂ ਦੇ ਜੋ ਅੱਛੇ ਬੱਚੇ ਆ, you know ਜਿਹੜੇ ਪੰਜਾਬ ਤੋਂ ਆਉਂਦੇ ਆ, ਸੋ ਉਹੀ ਚੀਜ਼ ਹੈ ਕਿ ਉਹੀ ਰਿਸ਼ਤਿਆਂ ਦੇ ਵਿੱਚ ਜਿਹੜੀਆਂ ਦਰਾਰਾਂ ਆ ਜਾਂਦੀਆਂ ਨੇ ਪੈਸੇ ਕਰਕੇ, ਘਰ ਕਰਕੇ, you know ਜਿਸ ਲਾਲਚ ਕਰਕੇ, ਉਹੀ ਆਪਾਂ ਪਿਨ ਪੁਆਇੰਟ ਬਾਰ-ਬਾਰ ਕੀਤਾ ਕਿ ਇੱਕ ਜਰਨੀ ਕਿਸ ਲੈਵਲ ਦੀ ਜਰਨੀ ਹੋ ਸਕਦੀ ਹੈ ਬਜ਼ੁਰਗਾਂ ਦੀ, ਜੋ ਹੁੰਦੀ ਵੀ ਹੈ, ਇੱਧਰ ਵੀ ਹੁੰਦੀ ਹੈ, ਬਾਹਰ ਵੀ ਹੁੰਦੀ ਹੈ, ਕੈਨੇਡਾ, ਇੰਗਲੈਂਡ, ਬਹੁਤ ਸਾਰੇ ਕਿੱਸੇ ਆਪਾਂ ਸੁਣੀਦੇ ਆ ਕਿ you know ਘਰੋਂ ਬਾਹਰ ਕੱਢ ਦਿੱਤਾ ਮਾਂ-ਬਾਪ ਨੂੰ ਪੈਸੇ ਦੇ ਕਰਕੇ, ਲਾਲਚ ਕਰਕੇ, ਘਰ ਕਰਕੇ।
ਜੀ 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 ਜੀ
ਬਹੁਤ ਇੱਥੇ ਵੀ ਹੁੰਦਾ ਆ, ਰਾਈਟ? ਨਸ਼ੇ ਨੂੰ ਲੈ ਕੇ ਆਈ ਵੁੱਡ ਸੇ ਕਿ ਜਿਹੜਾ, ਕਿਉਂਕਿ ਵੱਡੇ ਘਰ ਵਿੱਚ ਕਾਫੀ ਬੱਚੇ ਨੇ ਆਪਣੇ ਪ੍ਰੋਟੈਗਨਿਸਟ ਦੇ, ਐਂਡ ਉਹਨਾਂ ਵਿੱਚੋਂ ਇੱਕ ਕਾਫੀ ਨਸ਼ੇ ਵੱਲ ਜਾ ਚੁੱਕਿਆ ਹੁੰਦਾ ਹੈ, ਪਰ ਉਹ ਮੁੜ ਵੀ ਪੈਂਦਾ ਹੈ, ਬਟ ਉਹ ਆਪਾਂ ਜ਼ਰੂਰ ਦਿਖਾਇਆ।
ਜੀ ਜੀ
ਆਲਮੋਸਟ ਅਲਕੋਹਲਿਜ਼ਮ ਦੀ ਪ੍ਰੋਬਲਮ ਹੈ ਉਸ ਉਸ ਜਵਾਕ ਨੂੰ, ਬਟ ਆਪਾਂ ਇੱਦਾਂ ਦਿਖਾਇਆ ਕਿ ਅਲਕੋਹਲਿਕ ਹੋਣਾ ਕਿੰਨਾ ਇਨਸਾਨ ਲਈ ਤੇ ਉਹਦੇ ਘਰਦਿਆਂ ਲਈ ਕਿੰਨਾ ਮਾੜਾ ਹੋ ਸਕਦਾ ਹੈ, ਜੋ ਮਾੜਾ ਹੈ। ਹਾਂਜੀ, ਹੰਡਰਡ ਪਰਸੈਂਟ ਇਹ ਪੂਰੀ ਪਰਿਵਾਰਿਕ ਮੂਵੀ ਹੈ, ਪੂਰੀ ਇਮੋਸ਼ਨਲ ਫਿਲਮ ਹੈ। ਐਂਡ ਇਹਦੇ ਵਿੱਚ ਆਫ ਕੋਰਸ ਆਪਾਂ ਉਹ ਨੈਗੇਟਿਵਿਟੀ ਜਿਹੜੀ ਇੱਕ ਇਨਸਾਨ ਵਿੱਚ ਅਲਕੋਹਲਿਜ਼ਮ ਕਰਕੇ ਸ਼ੋਕੇਸ ਕਰਨੀ ਹੀ ਪੈਂਦੀ ਹੈ, ਸੋ that's okay, but ਉਸ ਤੋਂ ਇਲਾਵਾ ਇਹ ਇੱਕ ਪੂਰੀ ਇਮੋਸ਼ਨਲ ਪਰਿਵਾਰਿਕ ਮੂਵੀ ਹੈ।
ਜੀ।
ਕਹਾਂਗੇ ਕਿ ਵੱਡਾ ਘਰ ਆ ਰਹੀ ਹੈ on the thirteenth of December and ਤੁਸੀਂ ਆਪਣੀ ਪੂਰੀ ਫਿਲਮੀ ਫੈਮਿਲੀ ਨਾਲ ਇਹ ਮੂਵੀ ਜਾ ਕੇ ਦੇਖ ਸਕਦੇ ਹੋ।